ਆਪ ਆਗੂ ਨੀਲ ਗਰਗ ਨੇ ਪੰਜਾਬ ਪੁਲਿਸ ਤੇ ਦਿੱਤੇ ਬਿਆਨ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ। ਉਹਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਪੁਲਿਸ ਨੂੰ ਭ੍ਰਿਸ਼ਟਾ ਕਿਹਾ ਸੀ। ਹਰ ਸਮਾਜ ਵਿੱਚ ਚੰਗੇ ਮਾੜੇ ਨਤੀਜੇ ਹੁੰਦੇ ਨੇ। ਇਹ ਬਿਆਨ ਪੰਜਾਬ ਪੁਲਿਸ ਦਾ ਮਨੋਬਲ ਤੋੜਨ ਵਾਲਾ ਹੈ। ਉਹਨਾਂ ਕਿਹਾ ਕਿ ਕਾਂਗਰਸ ਤੇ ਅਕਾਲੀਆਂ ਦੀ ਸਰਕਾਰ ਵਿੱਚ ਪੰਜਾਬ ਪੁਲਿਸ ਦੀ ਦੁਰਵਰਤੋਂ ਹੋਈ ਹੈ। ਪੰਜਾਬ ਪੁਲਿਸ ਜਨਤਾ ਦੀ ਸੁਰੱਖਿਆ ਕਰਦੀ ਹੈ।
ਧਿਰ ਦੇ ਨੇਤਾ ਨੇ ਜਿਹੜੇ ਅ, ਪ੍ਰਤਾਪ ਬਾਜਵਾ ਜੀ, ਉਹ ਗੁੰਮਰਾਹਕੁੰਨ ਬਿਆਨ ਦਿੰਦੇ ਰਹਿੰਦੇ ਆ, ਪਰ ਕੱਲ ਉਹਨਾਂ ਦਾ ਇੱਕ ਬੜਾ ਹੀ ਅਫਸੋਸਜਨਕ ਅਤੇ ਸ਼ਰਮਨਾਕ ਬਿਆਨ ਸਾਹਮਣੇ ਆਇਆ, ਜੋ ਉਹਨਾਂ ਨੇ ਇੱਕ ਲੇਡੀ ਕਾਂਸਟੇਬਲ ਜੋ ਤਸਕਰੀ ਦੇ ਆਰੋਪ ਦੇ ਵਿੱਚ ਫੜੀ ਗਈ ਹੈ, ਉਸ ਤੋਂ ਬਾਅਦ ਦਿੱਤਾ ਕਿ ਪੂਰੀ ਦੀ ਪੂਰੀ ਪੰਜਾਬ ਪੁਲਿਸ ਜਿਹੜੀ ਹੈ ਉਹ ਭ੍ਰਿਸ਼ਟ ਹੈਗੀ ਹੈ। ਇਹ ਇੱਕ ਤਰੀਕੇ ਦੇ ਨਾਲ ਪੰ- ਪੂਰੀ ਦੀ ਪੂਰੀ ਪੰਜਾਬ ਫੋਰਸ ਦੀ ਬੇਇੱਜ਼ਤੀ ਹੈਗੀ ਹੈ। ਉਹ ਪ- ਪ- ਪੰਜਾਬ ਪੁਲਿਸ ਜਿਹੜੀ ਕਿ ਹਮੇਸ਼ਾ ਹੀ ਸਾਡੀ ਜਾਨ ਅਤੇ ਮਾਲ ਦੀ ਰੱਖਿਆ ਕਰਦੀ ਹੈਗੀ ਹੈ। ਮੈਂ ਬਾਜਵਾ ਜੀ ਨੂੰ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਵਾਂ। ਬਾਜਵਾ ਸਾਹਿਬ, ਇਹ ਚੰਗੇ ਮਾੜੇ ਅਨਸਰ ਤਾਂ ਹਰ ਸਮਾਜ ਦੇ ਵਿੱਚ ਹੁੰਦੇ ਆ, ਹਰ ਵਰਗ ਦੇ ਵਿੱਚ ਹੁੰਦੇ ਆ। ਕਿ ਜਿਹੜੇ ਰਾਜਨੀਤੀ 'ਚ ਨੇ, ਉਹ ਰਾਜਨੀਤੀ ਦੇ ਲੋਕ ਸਾਰੇ ਸੰਤ ਨੇ, ਸਾਰੇ ਬਹੁਤ ਵਧੀਆ ਹੈਗੇ ਆ? ਔਰ ਤੁਹਾਡਾ ਇਹ ਕਹਿਣਾ ਕਿ ਪੰਜਾਬ ਪੁਲਿਸ ਨੂੰ ਤੋੜ ਦੇਣਾ ਚਾਹੀਦਾ ਹੈ, ਤੇ ਮੈਂ ਸਮਝਦਾ ਇਹ ਉਹਨਾਂ ਦੀ ਆਲੋਚਨਾ ਨਹੀਂ ਹੈਗੀ ਹੈ, ਬਲਕਿ ਇਹ ਉਹਨਾਂ ਦਾ ਮਨੋਬਲ ਤੋੜਨ ਵਾਲੀ ਹੈ। ਤੇ ਬਾਜਵਾ ਸਾਹਿਬ, ਹੋਰ ਤੁਹਾਡੇ ਤੋਂ ਉਮੀਦ ਕੀਤੀ ਵੀ ਕੀ ਜਾ ਸਕਦੀ ਹੈ? ਤੁਹਾਡੀ ਸਰਕਾਰ ਦੇ ਵਿੱਚ, ਅਕਾਲੀਆਂ ਦੀ ਸਰਕਾਰ ਦੇ ਵਿੱਚ ਤੇ ਪੰਜਾਬ ਪੁਲਿਸ ਨੂੰ ਹਮੇਸ਼ਾ ਮਿਸਯੂਜ਼ ਹੀ ਕੀਤਾ ਜਾ ਰਿਹਾ ਸੀ। ਉਹਨਾਂ ਨੂੰ ਪ੍ਰੋਪਰ ਫੈਸਿਲਿਟੀ ਕਦੇ ਦਿੱਤੀਆਂ ਹੀ ਨਹੀਂ ਗਈਆਂ। ਇਹ ਤੇ ਮਾਨ ਸਾਹਿਬ ਦੀ ਸਰਕਾਰ ਆ ਜਿਸ ਨੇ ਨਾ ਕੇਵਲ ਖਾਲੀ ਅਸਾਮੀਆਂ ਭਰੀਆਂ, ਬਲਕਿ ਜਿਹੜੇ ਲੇਟੈਸਟ ਵਹੀਕਲ ਸੀ ਜਾਂ ਹਥਿਆਰ ਸੀ, ਉਹ ਵੀ ਪੰਜਾਬ ਪੁਲਿਸ ਨੂੰ ਲੈ ਕੇ ਦਿੱਤੇ ਆ। ਔਰ ਇੱਕ ਚੀਜ਼ ਹੋਰ ਅਹ, ਬਾਜਵਾ ਸਾਹਿਬ, ਜੇਕਰ ਤੁਹਾਨੂੰ ਪੰਜਾਬ ਪੁਲਿਸ ਇੰਨੀ ਮਾੜੀ ਲੱਗਦੀ ਹੈ ਜਿਹੜੀ ਤੁਹਾਡੀ ਰੱਖਿਆ ਦੇ ਵਿੱਚ ਲੱਗੀ ਹੋਈ ਹੈ, ਤਾਂ ਫਿਰ ਉਸ ਨੂੰ ਛੱਡੋ। ਔਰ ਮੈਂ ਤੁਹਾਨੂੰ ਕਹਿਣਾ ਵਾ ਬਾਜਵਾ ਸਾਹਿਬ, ਇਹ ਉਹੀ ਪੰਜਾਬ ਪੁਲਿਸ ਹੈ ਜਿਸ ਨੇ ਕਾਲੇ ਦੌਰ ਚੋਂ ਪੰਜਾਬ ਨੂੰ ਕੱਢਿਆ। ਇਹ ਉਹੀ ਪੰਜਾਬ ਪੁਲਿਸ ਹੈ ਜਿਹੜੀ ਗੈਂਗਸਟਰਾਂ ਨਾਲ ਲੜਦੀ ਹੈ। ਇਹ ਉਹੀ ਪੰਜਾਬ ਪੁਲਿਸ ਹੈ ਅਹ, ਜਿਹੜੀ ਜਿਹੜੀ ਅੱਤਵਾਦ ਦੇ ਨਾਲ ਲੜਦੀ ਹੈ। ਇਹੀ ਉਹੀ ਪੰਜਾਬ ਪੁਲਿਸ ਹੈ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਆਪਣੀ ਜਾਨ ਤੇ ਖੇਡ ਕੇ ਸਾਡੀ ਰੱਖਿਆ ਕਰਦੀ ਹੈ। ਸੋ ਬਾਜਵਾ ਸਾਹਿਬ, ਮੈਂ ਤੇ ਤੁਹਾਨੂੰ ਇਹੀ ਸਲਾਹ ਦਿਆਂਗਾ, ਪੰਜਾਬ ਪੁਲਿਸ ਦੀ ਇੱਜ਼ਤ ਕਰੋ, ਰਿਸਪੈਕਟ ਕਰੋ, ਉਹਨਾਂ ਦੇ ਨਾਂ ਦੇ ਉੱਤੇ ਸਿਆਸਤ ਨਾ ਕਰੋ ਔਰ ਫੌਰੀ ਤੌਰ ਤੇ ਪੰਜਾਬ ਪੁਲਿਸ ਦੇ ਜਾਂਬਾਜ਼ ਅਤੇ ਇਮਾਨਦਾਰ ਜਵਾਨਾਂ ਤੋਂ ਜਿਹੜਾ ਬਿਨਾਂ ਦੇਰੀ ਕੀਤਿਆਂ ਮਾਫੀ ਮੰਗੋ।